ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਾਇਗੁਰੂ ਜੀ ਦਾ ਖਾਲਸਾ ਹੋਵੇ ਪਾਇਗੁਰੂ ਜੀ ਦੇ ਸਤੇ ਅੱਜ ਮੈਂ ਫਤਿਹਗੜ੍ਹ ਸਾਹਿਬ ਅਧਿਅਕਤ ਤੌਰ ਤੇ ਇਸ ਕਰਕੇ ਆਇਆ ਜੀ ਕਿ ਜੋ ਮਾਲਕ ਬੁਖਵੰਤੀ ਸਾਹਿਬ ਨੇ ਕਿਹਾ ਕਿ ਜੋੜ ਮੇਲੇ ਦੇ ਇਸ ਤਰ੍ਹਾਂ ਸਾਰੇ ਲਾਹੌਰ ਸਾਹਿਬ ਜੀ ਦੇ ਸਾਰੇ ਉਸੇ ਤਰ੍ਹਾਂ ਇੱਥੇ ਵੀ ਹਰ ਤਰ੍ਹਾਂ ਦੀ ਸੰਗਤ ਵਰਤੇ ਸੁਵਿਧਾ ਔਰ ਖਾਸ ਕਰਕੇ ਮੈਡੀਕਲ ਸਹੂਲਤ ਹੈ ਜਨਾ ਮੇਰਾ ਸਵਾਲ ਹੈ ਉਹਨੂੰ ਰਿਵਿਊ ਕਰਨ ਵਾਸਤੇ ਮੇਰੇ ਨਾਲ ਲੋਕੀਸ਼ਨ ਰਾਏ ਜੀ ਸਾਡੇ ਜਿਹੜੇ ਐਮਐਸ ਸਾਹਿਬ ਪਰੇ ਸਿਖੇ ਜਬੀ ਕ੍ਰਿਸ਼ਨਾ ਐਸਐਸਪੀ ਸਾਡੇ ਸਿਮਰ ਸਾਹਿਬ ਤੇ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਹ ਅਸੀਂ ਰਿਵਿਊ ਕੀਤਾ ਸਾਰਾ ਉਹਨੂੰ ਸਿਕਿਉਰਟੀ ਦਾ ਵੀ ਔਰ ਟ੍ਰਾਂਸਪੋਰਟ ਦਾ ਸਾਫ ਸਫਾਈ ਦਾ ਬਿਮਾਰੀਆਂ ਦੀ ਰੋਕਥਾਮ ਦਾ ਲੋਕਾਂ ਨੂੰ ਸਹੂਦਾਵਾਂ ਦੇਣ ਦਾ ਜਿਸ ਤਰ੍ਹਾਂ ਮੰਗਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਕਿ ਹਰ 500 ਮੀਟਰ ਦੇ ਉੱਤੇ ਹਾਮ ਆਦਮੀ ਕਲੀਨਿਕ ਹੋਵੇਗਾ ਐਮਬੂਲੈਂਸ ਖੜੀ ਹੋਏਗੀ 24 ਘੰਟੇ ਐਮਰਜੈਂਸੀ ਸਵਾਮਾ ਔਰ ਅਸੀਂ ਬੜੀ ਜਲਦੀ ਜਿਹੜਾ ਹੈਗਾ ਕ੍ਰਿਟੀਕਲ ਕੇਅਰ ਬਲੌਕ ਸਾਰੇ ਇੱਥੇ ਵੀ ਬਣ ਗਿਆ ਸਾਰੇ ਜਿੰਨੇ ਸਬਣ ਗਿਆ ਇਹ ਜਿਹੜੀ ਸੇਵਾ ਅਸੀਂ ਹੁਣ ਦੇ ਰਹੇ ਆ ਵੀ ਕਿਸੇ ਨੂੰ ਕ੍ਰਿਟੀਕਲ ਕੇਅਰ ਜਿਹਨੂੰ ਅਸੀਂ ਕਹਿੰਦੇ ਆ ਵੀ ਹਾਰਟ ਅਟੈਕ ਹੋ ਗਿਆ ਉਹਨੂੰ ਕੋਈ ਲਾਈਫ ਸਪੋਰਟ ਚ ਜਦੋਂ ਕੋਈ ਹੋਰ ਕੋਈ ਕਿਸਮ ਦੀ ਮੈਡੀਕਲ ਐਮਰਜੈਂਸੀ ਹੋਵੇ ਉਹਦਾ ਪੂਰਾ ਲਾਜ ਜਿਹੜਾ ਹੈਗਾ ਇਹ ਹੁਣ ਵੀ ਸ਼ੁਰੂ ਕਰ ਰਹੇ ਹਾਂ ਜੀ ਇਹਨੂੰ ਪੱਕਾ ਵੀ ਪਰਮਨੈਂਟ ਵੀ ਕਰ ਰਹੇ ਹਾਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਜੀ ਕਿਉਂਕਿ ਸਰਦੀ ਦਾ ਮੌਸਮ ਲੋਕਾਂ ਨੂੰ ਠੰਡ ਲੱਗ ਜਾਂਦੀ ਹੈ ਸਾਸੀ ਬਾਲ ਸਾਰਾ ਹੁੰਦਾ ਹੈ ਪੁਰਸਭ ਕੀ ਹੋਇਆ ਜੀ ਹੁਣ ਸਰਦੀ ਜ਼ਿਆਦਾ ਹੈਗੀ ਹੈ ਜੀ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਕਿ ਅਸੀਂ ਉਹ ਸਾਰਾ ਜਿਹੜਾ ਬੰਦੋਬਸਤ ਹੈ ਵੀ ਸਾਡੇ ਲੈਕਰੀ ਨੇ 24 ਘੰਟੇ ਦਵਾਈ ਮਿਲੇ ਐਮਰਜੈਂਸੀ ਕੇਅਰ ਮਿਲੇ ਐਮਬੂਲੈਂਸ ਸਰਵਿਸਿਜ਼ ਹੋਣ ਔਰ ਇਹਦੇ ਨਾਲ ਨਾਲ ਜਿਹੜਾ ਅਸੀਂ ਇਸ ਤਰ੍ਹਾਂ ਜੀ ਆਨੰਦ ਪ੍ਰਸਾਦ ਕੀਤਾ ਸੀ ਅਸੀਂ ਉਸੇ ਤਰ੍ਹਾਂ ਅਸੀਂ ਇੱਥੇ ਵੀ ਇਸ ਜੋੜ ਜਿਹੜੀ ਸ਼ੀਧੀ ਸਭਾ ਦੇ ਵੀ ਇੱਕ ਤਾਂ ਖੂਨਦਾਨ ਕੈਂਪ ਅਸੀਂ ਸਾਨੂੰ ਖੂਨ ਦੀ ਜਿੰਨੀ ਲੋੜ ਹੋਈ ਕਿਉਂ ਲਵਾਂਗੇ ਉਹ ਤਾਂ ਡਾਂਗੀ ਦਾ ਸੀਜ਼ਨ ਵੀ ਉਮਰ ਹੋ ਗਿਆ ਬਾਕੀ ਪਲੰਜ ਕਰਨਗੇ ਲੋਕ ਜਿਹੜੇ ਜਿਹੜੇ ਯੂਥ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਅੱਗੇ ਕਮਰ ਨਾਲ ਜੋੜਨਾ ਚਾਹੁੰਦੇ ਆ ਇਸੇ ਤਰ੍ਹਾਂ ਅਸੀਂ ਅੰਗਦਾਨ ਇਹਦੇ ਵਿੱਚ ਅਸੀਂ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਔਰ ਸਾਰੇ ਜਿੰਨੇ ਸਾਡੇ ਐਮਐਲਐਸ ਸਭਾ ਨਾਲ ਮੈਂ ਆਪਣੇ ਸਾਰੇ ਅੰਗਦਾਨ ਕੀਤੇ ਆ ਅਸੀਂ ਕੋਸ਼ਿਸ਼ ਕਰਾਂਗੇ ਜਿਵੇਂ ਜਿਵੇਂ ਵੀ ਇੰਡੀਵੀਡੂਅਲ ਬਾਏ ਐਗਜ਼ੈਂਪਲ ਇਸੇ ਤਰ੍ਹਾਂ ਜ਼िला ਪ੍ਰਸ਼ਾਸਨ ਵੀ ਸਾਰੇ ਜਿੰਨੇ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਉਹਨਾਂ ਦੇ ਸਾਰੇ ਜਿੰਨੇ ਉਹਨਾਂ ਦੇ ਅੰਦਰ ਸਿਵਲ ਸਰਪੰਚਾਂ ਔਰ ਉਹਨਾਂ ਦੇ ਜਿੰਨੇ ਵੀ ਉਹਨਾਂ ਦਾ ਸਟਾਫ ਹੈ ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹੜਾ ਨੇ ਜੀ ਲਿਵਰ ਟ੍ਰਾਂਸਪਲੈਂਟ ਸੀ ਸ਼ੁਰੂ ਕਰ ਦਿੱਤਾ ਹੈਗਾ ਮਹਾਲੀ ਦੇ ਵਿੱਚ ਔਰ ਬੜੀ ਜਲਦੀ ਜਿਹੜਾ ਕਿਡਨੀ ਰੀਨਲ ਟ੍ਰਾਂਸਪੋਰਟ ਹੈ ਉਹ ਵੀ ਅਸੀਂ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਚਾਹੇ ਉਹ ਕੋਲ ਹੋਵੇ ਚਾਹੇ ਆਖੋਰ ਇਹ ਹਿਮਨ ਵੀ ਇੱਕ ਤੋਂ ਆ ਰਹੇ ਹੁੰਦੇ ਆ ਇੱਕ ਬੰਦੇ ਦੇ ਅੰਗਦਾਨ ਕਰਨ ਦੇ ਨਾਲ ਘੱਟੋ ਘੱਟ 5 ਤੋਂ 7 ਪੰਜਾਂ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਇੱਕ ਨਵੀਂ ਜਿਹੜੀ ਲੀਜ਼ ਆਫ ਲਾਈਫ ਦੇ ਦਿਆ ਤੋਂ ਮੈਂ ਇਹਦੇ ਵਾਸਤੇ ਵੀ ਸਾਰੇ ਸੰਗਤ ਨਾਲ ਡੀਲ ਕਰੂੰਗਾ ਕਿ ਆਪਾਂ ਨੂੰ ਅੱਗੇ ਆਣਾ ਚਾਹੀਦਾ ਇਸ ਅਸੀਂ ਆਈਐਮਏ ਦੇ ਨਾਲ ਔਰ ਬਾਕੀ ਸਾਡੇ ਜਿੰਨੇ ਵੀ ਜਿਹੜੀ ਦਾਨੀ ਸੱਜਣਾਂ ਆ ਜਾਂ ਔਰ ਜਿਹੜੇ ਕੋਈ ਆ ਕੇ ਇੱਥੇ ਸੇਵਾ ਕਰਦਾ ਸਾਡੇ ਮਰੋੜ ਵੀ ਦਿੱਤੀ ਕਾ ਤਾਂ ਕਿ ਤੁਸੀਂ ਜ਼िला ਪ੍ਰਸ਼ਾਸਨ ਨਾਲ ਸੰਪਰਕ ਕਰੋ ਸਾਡੇ ਸੁਭਾਸ਼ ਚੰਦ ਨਾਲ ਡਿਪਟੀ ਕਮਿਸ਼ਨਰ ਐਸਐਸਪੀ ਨਾਲ ਜਿੱਦਾਂ ਵੀ ਤੁਸੀਂ ਕੋਈ ਕੰਟਰੀਬਿਊਟ ਕਰਨਾ ਚਾਹੁੰਦੇ ਆ ਐਮਐਲਏ ਸਾਹਿਬ ਨਾਲ ਕਰੋ ਕੰਟੈਕਟ ਅਸੀਂ ਤੁਹਾਨੂੰ ਉਹਦਾ ਆਪਣੇ ਬਾਣੂ ਬਣਾਵਾਂਗੇ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਇੱਥੇ 50 ਲੱਖ ਤੋਂ ਜ਼ਿਆਦਾ ਸੱਗਰ ਆਂਦੀ ਆ ਦੇਸ਼ ਵਿਦੇਸ਼ ਤੋਂ ਉਹ ਇਹ impression ਲੈ ਕੇ ਜਾਣਗੇ ਜਿਹੜਾ ਇਹ ਵਾਲਾ ਜਿਹੜਾ ਸਵਾਗਤ ਸੀਗਾ ਇਹ ਸਰਕਾਰ ਨੇ ਉੱਥੇ ਸਪਾਈ ਦਾ ਬਹੁਤ ਅੱਛਾ ਬੰਦੋ ਕਰ ਸੀ ਮੈਡੀਕਲ ਸੋਤਾ ਬਹੁਤ ਅੱਛਾ ਸੀ ਸਿਕਿਉਰਿਟੀ ਦਾ ਬਹੁਤ ਅੱਛਾ ਸਿਸਟਮ ਸੀ ਔਰ ਲੰਗਰ ਜਿਹੜਾ ਸੀਗਾ ਉਹ ਸਾਫ਼ ਸੁਥਰਾ ਜਿਸ ਤਰ੍ਹਾਂ ਛੀਂਦੀ ਜੋੜ ਬਣੀ ਸੀ ਸਾਦਾ ਲੰਗਰ ਵੜਾ ਜੀ ਦਾ ਇਹ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਸੁਵਿਧਾ ਨਾ ਹੋਵੇ ਔਰ ਬਹੁਤ ਧਾਰਮਿਕ ਜਿਹੜੀ ਸ਼ਰਧਾ ਨਾਲ ਲੋਕ ਦੇਸ਼-ਦੇਸ਼ ਚੋਂ ਆਉਂਦੇ ਆ ਸਾਰੇ ਧਰਮਾਂ ਦੇ ਲੋਕ ਆਉਂਦੇ ਆ ਸਾਰੇ ਜਾਤਾਂ ਦੇ ਲੋਕ ਆਉਂਦੇ ਆ ਬਹੁਤ ਦੂਰੋਂ ਦੂਰ ਆਦੇ ਆ ਦੇਖੋ ਇਹ ਇੱਕ ਚੰਗਾ ਮਤਲਬ ਉਹਨੂੰ ਜੇ ਕੋਈ ਪਾਵੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੋਂ ਅਸੀਂ ਸਾਰੇ ਜਣੇ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਨਹੀਂ ਡਾਕਟਰ ਤੇ ਨਾ ਕੀਤੇਗੇ ਇਹਦੇ ਵਾਸਤੇ ਸਾਡੇ ਕੋਲੇ ਡਾਕਟਰਾਂ ਦੀ ਕੋਈ ਕਮੀ ਨਹੀਂ ਹੈ ਕਿ ਅਸੀਂ ਜਿਸ ਤਰ੍ਹਾਂ ਕ੍ਰਿਟੀਕਲ ਕੇਅਰ ਬਲੌਕ ਹੈ ਮੈਡੀਕਲ ਕਾਲਜ ਨਾਲ ਕਰਦਾ ਜੇ ਅਸੀਂ ਸਟਾਫ ਦੀ ਟ੍ਰੇਨਿੰਗ ਸ਼ੁਰੂ ਕਰਤੀ ਹੈ ਡਾਕਟਰ ਅਸੀਂ ਦਹਾੜੇ ਭਾਤੀ ਕਰ ਲਏ ਉਹ ਵੀ ਜੁਆਇਨ ਕਰ ਗਏ ਇਦੇ ਵਿੱਚ ਜਿਸ ਤਰ੍ਹਾਂ ਮੁਖਵੰਦੀ ਸਾਹਿਬ ਨੇ ਕਿਹਾ ਵੀ ਆਮ ਆਦਮੀ ਕਲੀਨਿਕ ਚਾਹ ਡਿਸਪੈਂਸਰੀਆਂ ਐਮ뷸ੈਂਸ ਤਾਂ ਸਾਡੇ ਕੋਲੇ ਜਿਆਦਾ ਹੋ ਗਿਆ ਜੀ 50 60 ਹੋ ਗਈਆਂ ਤੇ ਅਸੀਂ ਕੋਸ਼ਿਸ਼ ਕਰਦੇ ਪਰ ਉਹਨਾਂ ਨੂੰ ਬਾਈ ਰੋਟੇਸ਼ਨ ਲਗਾਵਾਂਗੇ ਅ ਬਾਕੀ ਜਿੰਨੇ ਸਾਡੇ ਸੀਐਸਸੀਐ 6 ਦੇ ਵਿੱਚ ਸਟਾਰਟਿੰਗ ਫਾਰਮ ਜੀ ਤੁਹਾਡਾ ਦਰਾਇਆ ਤੋਂ ਸ਼ੁਰੂ ਹੋ ਜਾਊਗਾ ਸਾਰੇ ਜਿੰਨੇ ਵੀ ਹਾਈਵੇ ਤੇ ਜਿੰਨੇ ਵੀ ਸਾਡੇ ਇਧਰੋਂ ਰਾਸ਼ਟਰੀ ਤੋਂ ਉਸ ਉਧਰੋਂ ਲਾਲੜੂ ਤੋਂ ਇਧਰੋਂ ਆਪਣੇ ਚੰਡੀਗੜ੍ਹ ਤੋਂ ਕਾਰੜ ਤੋਂ ਜੀ ਇਹ ਸਾਰੇ ਪਾਸੇ ਜਿਹੜਾ ਹੈਗਾ 24 ਘੰਟੇ ਦੀਆਂ ਜਿਹੜੀਆਂ ਸਹੂਲਤਾਂ ਸਾਡੇ ਸਾਰੇ ਸੀਐਸਸੀ ਲੋਕਾਂ ਨੂੰ ਸਰਗਤ ਨੂੰ ਰਸਤੇ ਵਿੱਚ ਵੀ ਤੇ ਇੱਥੇ ਵੀ 24 ਘੰਟੇ ਦੀਆਂ ਸਹੂਲਤਾਂ ਜਿੱਥੇ ਜਿੱਥੇ ਲੋਕ ਰਹਿ ਰਹੇ ਹੋਣ ਤੇ 10 20 ਟਰੱਕੀਆਂ ਕਢੀਆਂ ਆਉਣਗੇ ਉੱਥੇ ਆਵਾਜੂ ਕਰੇ ਹੋਏ ਨੇ ਇਹ ਹੁੰਦਨ ਟੈਂਪੂ ਬਹੁਤ ਲੱਗਦੀ ਨਹੀਂ ਹੁੰਦੀ ਹੁੰਦਨ ਕੈਂਪ ਦਾ ਸੀ ਉਹਨੂੰ ਰੈਗੂਲੇਟ ਕਰ ਰਹੇ ਆਂ ਜੀ ਕੋਈ ਜਗ੍ਹਾ ਤੇ ਲੱਗੇਗਾ ਡੀਸੀ ਕੰਪਲੈਕਸ ਦੇ ਵਿੱਚ ਉਹਦੇ ਸਾਰੀਆਂ ਟੀਮਾਂ ਜਿਵੇਂ ਸਾਡੀਆਂ 20 25 30 ਜਿਹੜੇ ਉਹਦੇ ਵਿੱਚ ਕੋਈ ਸਰਕਾਰੀ ਵੀ ਸਸਤਾ ਵਾਲਾ ਪਲੀਆ ਵੀ ਉਹਨਾਂ ਪ੍ਰਾਈਵੇਟ ਵਾਲਿਆਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਆਓ ਇੱਥੋਂ ਤੁਸੀਂ ਫੋਨ ਲਗਾ ਸਕਦੇ ਹੋ ਤੇ ਉਹਨਾਂ ਨੂੰ ਬਾਅਦ ਵਿੱਚ ਜਦੋਂ ਮਰੀਜ਼ਾਂ ਹੋਣ ਅਸੀਂ ਉਹਨਾਂ ਨੂੰ ਕਹਿੰਦੇ ਵੀ ਜੇਨੇ ਫੋਨ ਲੈ ਕੇ ਆਇਓ ਤੁਸੀਂ ਮਰੀਜ਼ਾਂ ਲਈ ਬੰਦਾ ਚਾਹੀਦਾ ਹੈ ਉਹ ਜਿਹੜੇ ਪੇਸ਼ੈਂਟ ਨੇ ਫੋਨ ਦੇ ਪੈਸੇ ਨਹੀਂ ਲੈ ਰਹੇ ਆਪਣੇ ਟੈਸਟਿੰਗ ਦੇ ਪੈਸੇ ਲੈ ਰਹੇ ਉਹ ਸਰਕਾਰੀ ਵਿੱਚ ਸਾਰਾ ਕੁਝ ਫਰੀ ਹੈ ਤੇ ਇਸੇ ਤਰ੍ਹਾਂ ਅਸੀਂ ਨਵੀਂ ਜਿਹੜੀ ਸ਼ੁਰੂਆਤ ਕੀਤੀ ਹੈ ਉਹ ਇੱਕ ਤਾਂ ਫੰਡਾਂ ਦਾ ਕੈਂਪ ਹੈ ਅਸੀਂ ਜੇ ਸਾਡੇ ਕੋਲੇ ਮਤਲਬ 10 ਲੱਖ ਬੰਦੇ ਆ ਗਏ ਸਾਡੇ ਕੋਲ ਤਾਂ ਲੱਖਾਂ ਸੰਦੇ ਆ ਰਹੇ ਉਹ ਦਾਨ ਕਰਦੇ ਵਾਲੇ ਪਰ ਸਾਨੂੰ ਤਾਂ 1000 ਚਾਹੀਦਾ ਜਾਂ 500 ਚਾਹੀਦਾ ਅਸੀਂ ਫੋਨ ਲੈਂ ਇਜਤਰਾਸੀ ਅੰਗਦਾਨ ਅਸੀਂ ਬਹੁਤ ਸਾਰੇ ਹਜ਼ਾਰਾਂ ਦੀ ਗ੍ਰੰਥੀ ਦੇ ਵਿੱਚ ਜਿਹੜੇ ਆ ਗਿਆ ਨਾ ਉਸਾਮ ਸੋਈ ਸੀ ਕਿ ਅੱਜ ਤੱਕ ਨੂੰ ਉਮੀਦ ਹੈ ਕਿ ਗ੍ਰੰਥੀ ਲੱਖਾਂ ਪਹੁੰਚੇਗੀ ਜਿਹੜੇ ਬੰਦੇ ਪਲੈਜ ਲੈਣਾ ਤੁਸੀਂ ਬਿਜਾਦੋ ਸਾਡੀ ਰੱਬ ਨਾਲ ਕਰੇ ਜਦੋਂ ਤੁਸੀਂ ਇਹ ਪਾਨੀਸ਼ ਸਾਹ ਨੂੰ ਛੱਡ ਕੇ ਜਾਓਗੇ ਜਿੰਦੇ ਜੀ ਖੂਨਦਾਨ ਕਰੋ ਔਰ ਮਰਨ ਤੋਂ ਬਾਅਦ ਜਿਹੜਾ ਹੈਗਾ ਅੰਗਦਾਨ ਕਰੋ ਉਹਦੇ ਨਾਲ ਜਿਹੜੇ ਬੰਦੇ ਦੇ ਗੁਰਦੇ ਫੇਫੜੇ ਚੁੱਕਿਆ ਲਿਵਰ ਫੇਲ ਹੋ ਚੁੱਕਿਆ ਉਹਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ ਇਹ ਵੀ ਇੱਕ ਬਹੁਤ ਵੱਡਾ ਦਾਨ ਪੂਰਤ ਦਾ ਕੰਮ ਹੈ ਜਿਹੜਾ ਕਿ ਤੁਹਾਡੇ ਮਰਨ ਤੋਂ ਬਾਅਦ ਜਿਹੜਾ ਆਦਰਵਾਈਸ ਤਾਂ ਸਾਰਾ ਸਰੀਰ ਸਾਡਾ ਇਹ ਵੀ ਰਾਤ ਸਾਡੇ ਜਿਹੜੇ ਆਰਗੇਨਾਈਜ਼ਰ ਤੋਂ ਬਾਅਦ ਵੀ ਕਿਸੇ ਨੂੰ ਇਚੰਕੀ ਦੇ ਸਕਦੇ ਆ ਇਹ ਵੀ ਸਾਡਾ ਪ੍ਰਾਨਾ ਹੈਲਪਲਾਈਨ ਨੰਬਰ ਹੋਣਗੇ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਜਾਨਦੇ ਆ ਸਾਡਾ ਧਰਮ ਵੀ ਆ ਔਰ ਸਾਡਾ ਪਰਸਪੈਕਟਿਵ ਠੀਕ ਕ੍ਰਿਟੀਕਲ ਮਨ ਹੋਏਗੀ ਜੀ ਇਕੁਪਮੈਂਟ ਸਭ ਇੱਥੇ ਰਹੇਗੀ ਅਸੀਂ ਕ੍ਰਿਟੀਕਲ ਕੇਅਰ ਬਲੋਕ ਦੀ ਮੈਂ ਆਲਰੇਡੀ ਜਿਹੜਾ ਪਰਚੇਸ ਆਰਡਰ ਹੈ ਮੈਂ ਕਲੀਅਰ ਕਰ ਚੁੱਕਾ ਸਾਰੇ ਜਿਹੜਾ ਹਸਪਤਾਲਾਂ ਤੋਂ ਸ਼ੁਰੂ ਕਰ ਰਹੇ ਹਾਂ ਅਸੀਂ ਜਿਹੜੇ ਹਾਈਵੇ ਤੇ ਸਬਡਿਵੀਜ਼ਨ ਹਸਪਤਾਲ ਹੈ ਜਿੰਨੇ ਖੰਨਾ ਹੈਗਾ ਜਿਹੜੇ ਐਵਰਜਾਸੀਆ ਦਾ ਹੁੰਦ ਘੜਾ ਹੈ ਉਹਨਾਂ ਦੇ ਵਿੱਚ ਫੇਸ ਪੈਨਲ ਦੇ ਵਿੱਚ ਸ਼ੁਰੂ ਕਰ ਰਹੇ ਆ ਡਾਕਟਰਸ ਆ ਗਏ ਆ ਜੀ ਨਰਸਾਂ ਦੀ ਭਰਤੀ ਹੋ ਗਈ ਆ ਅੱਜ ਕੱਲ ਦੇ ਵਿੱਚ ਜਿਹੜੇ ਹੈਗੇ ਇਸ ਹਫਤੇ ਦੇ ਵਿੱਚ ਅਸੀਂ ਉਹਨਾਂ ਨੂੰ ਪਾਰਟਮੈਂਟ ਲੈਟਰ ਦੇ ਦਿੰਦੇ ਆ ਨਰਸਸ ਦੀ ਭਰਤੀ ਹੋ ਰਹੀ ਆ ਪੈਰਾਮੈਡਿਕਸ ਦੀ ਭਰਤੀ ਸ਼ੁਰੂ ਕਰਤੀ ਆ ਤੇ ਇਹ ਸਟਾਫ ਵੀ ਪੂਰਾ ਹੋਏਗਾ ਜੀ ਦਵਾਈਆਂ ਅਸੀਂ 100% ਸਪਲਾਈ ਕਰ ਰਹੇ ਆ ਦਵਾਈਆਂ ਦੀ ਸਪਲਾਈ ਹੋ ਰੋਵੇਗੀ ਔਰ ਇਹਦੇ ਨਾਲ ਨਾਲ ਜਿਹੜਾ ਹੈ ਨਾ ਉਹ 10 ਲੱਖ ਦਾ ਜਿਹੜਾ ਹੈਗਾ ਹਰ ਪਰਿਵਾਰ ਦਾ ਦਵਾਈ ਹੋਏਗਾ ਸੋ ਸੇਤ ਮੁਤਾਬਕ ਅਰਜ਼ੀ ਦੇ ਕਿਸ Chico.